ਜਦੋਂ ਲੜਾਈ ਹੱਕਾਂ ਦੀ ਹੋਵੇ ਉਦੋਂ ਵਾਟਾਂ ਤੇ ਔਕੜਾਂ ਮਾਇਨੇ ਨਹੀਂ ਰੱਖਦੀਆਂ। ਆਹ ਦੇਖੋ ਸਿੱਧੂਪੁਰ ਦੇ ਯੋਧੇ ਨਵੀਂ ਟਰਾਲੀ ਲੈ ਕੇ, ਇੱਕ ਪਹਿਲਾਂ ਖਨੌਰੀ ਤੇ ਭੇਜੀ, ਨਵੀਂ ਟਰਾਲੀ ਲੈ ਕੇ ਅੱਜ ਪਿੰਡ ਚੱਕ ਮਦਰੱਸੇ ਤੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਟਰਾਲੀ ਲੈ ਕੇ ਪਹੁੰਚੇ ਆ। ਮਿਲਦੇ ਆ ਬਾਈਆਂ ਨੂੰ ਤੇ ਪੁੱਛਦੇ ਆ ਬਾਈ ਕਿਹਨੇ ਸੁਨੇਹਾ ਭੇਜਿਆ ਸੀ। ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਹੈ ਜੀ ਚੱਕ ਮਦਰਸਾ ਕੌੜਿਆਂ ਵਾਲੀ।
ਬਾਈ ਤੁਹਾਨੂੰ ਕਿਸੇ ਨੇ ਸਪੈਸ਼ਲ ਰਾਤ ਫੋਨ ਕਰਕੇ ਆਖਿਆ ਕਿ ਜਦੋਂ ਵੀਡੀਓ ਦੇਖੀ ਵੀ ਡੱਬਵਾਲੀ ਬਾਰਡਰ ਤੇ ਪਹੁੰਚਣਾ, ਆਪ ਹੀ ਲੱਗਿਆ ਵੀ ਹੁਣ ਜਾਣਾ ਚਾਹੀਦਾ?
ਇਹ ਤਾਂ ਬਾਈ ਜੀ ਆਪਣੀ ਜ਼ਿੰਮੇਵਾਰੀ ਬਣਦੀ ਸੀ। ਅਸੀਂ ਤਾਂ ਆਪਦੀ ਜ਼ਿੰਮੇਵਾਰੀ ਨਾਲ ਹੀ ਜਦੋਂ ਸਾਨੂੰ ਪਤਾ ਲੱਗਿਆ ਵੀ ਆਪਣਾ ਕੱਲ ਤੁਸੀਂ ਬਾਰਡਰ ਜਿਹੜਾ ਇਹ ਤੁਸੀਂ ਬੰਦ ਕਰਤਾ, ਅਸੀਂ ਆਪਦੀ ਜ਼ਿੰਮੇਵਾਰੀ ਨਾਲ ਹੀ ਇੱਥੇ ਆ ਕੇ ਪਹੁੰਚੇ ਹਾਂ। ਤੇ ਸਾਰਿਆਂ ਦਾ ਇਹੀ ਫਰਜ਼ ਬਣਦਾ ਹੈ ਵੀ ਭਾਈ ਵੱਧ ਚੜ੍ਹ ਕੇ ਇੱਥੇ ਵੱਧ ਤੋਂ ਵੱਧ ਟਰਾਲੀਆਂ ਪਿੰਡਾਂ ਚੋਂ, ਇੱਕ ਇੱਕ ਟਰਾਲੀ ਦਾ ਆਪਣਾ ਕਿੱਡਾ ਕਮਾਇਨਾ ਹੁੰਦਾ। ਆਪਣੇ ਕੋਲੇ ਇੱਕ ਪਿੰਡ ਦੇ ਵਿੱਚ 150-150 ਟਰੈਕਟਰ, 200-200 ਟਰੈਕਟਰ ਖੜਾ ਛੋਟੇ ਤੋਂ ਛੋਟੇ ਪਿੰਡ 'ਚ, ਤੇ ਆਪਾਂ ਇੱਕ ਟਰੈਕਟਰ ਨਹੀਂ ਪਿੰਡ ਵਾਸਤੇ ਕੱਢ ਸਕਦੇਗੇ। ਤੇ ਨਾਲੇ ਆਪਣਾ ਇਹ ਜਿਹੜੀ ਨਸਲਾਂ ਦੀ ਤੇ ਫਸਲਾਂ ਦੀ ਲੜਾਈ ਹੈ, ਇਹ ਆਪਾਂ ਨੂੰ ਲੜਨੀ ਚਾਹੀਦੀ ਹੈ। ਤੇ ਇਹਦੇ 'ਚ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਭਾਈ ਵੱਧ ਚੜ੍ਹ ਕੇ ਸਾਰੇ ਜਾਣੇ ਹਿੱਸਾ ਲਓ ਤੇ ਇਹਦਾ ਜਿਹੜਾ ਆਪਣਾ ਇਕੱਠ ਦਾ ਹੀ ਪ੍ਰਭਾਵ ਆਪਣਾ ਅਗਾਂਹ ਸਰਕਾਰਾਂ ਤੇ ਪੈਣਾ। ਆਉਣ ਵਾਲਾ ਇਲੈਕਸ਼ਨ ਜਿਹੜਾ ਉੱਤੇ ਸਿਰ ਤੇ ਆਪਣੇ ਆ ਗਿਆ ਤੇ ਆਪਾਂ ਜਿਹੜਾ ਇਹਨੂੰ ਅੰਦੋਲਨ ਨੂੰ ਜਿੱਤਣ ਦੀ ਜਿਹੜੀ ਆਪਣੀ ਕੋਸ਼ਿਸ਼ ਹੈ, ਉਹ ਸਰਕਾਰਾਂ ਤੇ ਦਬਾਅ ਨਾਲ ਹੀ ਹੋ ਸਕਦੀ ਹੈ ਤੇ ਵੱਧ ਤੋਂ ਵੱਧ ਦਬਾਅ ਪਾਓ।
ਬਾਈ ਐਂ ਜੇ ਨਹੀਂ ਲੱਗਿਆ ਯਾਰ ਉੱਥੇ ਇਕੱਠ ਥੋੜਾ ਹੋਣਾ ਹਜੇ, ਤੇ ਜਾਂ ਉਹ ਕਿਸੇ ਨੇ ਐਂ ਜੇ ਤਾਂ ਨਹੀਂ ਆਖਿਆ ਰਾਹ ਚ ਆਉਂਦੇ ਨੂੰ ਬਾਈ ਯਾਰ ਇੱਧਰ ਨਵਾਂ ਕੰਮ ਚਲਾ ਲਿਆ?
ਨਹੀਂ ਬਾਈ ਜੀ, ਜੇ ਆਪਾਂ ਆਵਾਂਗੇ ਤਾਂ ਇਕੱਠ ਬਣਨਾ ਨਾ, ਠੀਕ ਆ। ਜੇ ਆਪਾਂ ਇੱਕ ਦੂਜੇ ਨੂੰ ਵੇਖ ਵੇਖ ਕੇ ਬੈਠੇ ਰਹੇ ਘਰੇ, ਫਿਰ ਤਾਂ ਇਕੱਠ ਨਹੀਂ ਬਣਨਾ। ਆਉਣ ਨਾਲ ਇਕੱਠ ਬਣਨਾ ਜੀ। ਅੱਜ ਇੱਕ ਆਈ, ਫਿਰ ਦੋ ਆਈ, ਹੌਲੀ ਹੌਲੀ ਇਸ ਤਰ੍ਹਾਂ ਵਧੀ ਜਾਂਦਾ। ਹੁਣ ਅੱਜ ਵੇਖ ਲਓ ਜੀ, ਆਪਣੇ ਕੋਲ 20-25 ਟਰਾਲੀਆਂ ਪਹੁੰਚ ਗਈਆਂ, ਕੁਛ ਅਜੇ ਆਈ ਜਾਂਦੀਆਂ ਰਸਤੇ 'ਚ। ਇਹਦੇ ਨਾਲ ਹੀ ਅਕਸਰ ਬਣਨਾ। ਸਵੇਰ ਤੱਕ ਆਪਾਂ ਵੱਡੀ ਉਮੀਦ ਆ ਵੀ ਆਪਾਂ ਅੱਡਾ ਉੱਡਾ ਸਾਰਾ ਪਾਰ ਕਰ ਦਿਆਂਗੇ।
ਠੀਕ ਹੈ ਬਾਈ। ਬਾਈ ਕਿਵੇਂ ਲੱਗਦਾ ਲਗਾਤਾਰ ਕਾਫਲੇ ਵੱਧ ਰਹੇ ਆ ਦਿਨੋਂ ਦਿਨ, ਇਹਦੇ ਤਾਂ ਕਹਿੰਦੇ ਦੂਜਾ ਦਿਨ ਵੀ ਅਜੇ ਖਤਮ ਨਹੀਂ ਹੋਇਆ।
ਦੇਖੋ, ਸੰਘਰਸ਼ੀ ਬੰਦਿਆਂ ਨੂੰ ਹਰ ਵਕਤ ਜਦੋਂ ਸੰਘਰਸ਼ੀਆਂ ਨੂੰ ਆ ਕੇ ਸੰਘਰਸ਼ੀ ਮਿਲਦੇ ਆ, ਕਾਫਲੇ ਵੱਧਦੇ ਆ, ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਦਿਲ ਬਾਗੋ ਬਾਗ ਹੁੰਦਾ ਹੈ। ਉਸ ਤੋਂ ਵੀ ਵੱਧ ਉਦੋਂ ਖੁਸ਼ੀ ਹੁੰਦੀ ਹੈ ਸੰਘਰਸ਼ੀਆਂ ਨੂੰ ਜਦੋਂ ਅਗਾਂਹ ਤੋਂ ਕੋਈ ਰੋਕਣ ਵਾਲਾ ਹੋਵੇ, ਉਹ ਰੋਕ ਨੂੰ ਉਹਨੂੰ ਕੁੱਟ ਕੇ ਟੱਪਣਾ ਹੋਵੇ ਜਾਂ ਕੁੱਟ ਖਾ ਕੇ ਟੱਪਣਾ ਹੋਵੇ, ਇਹ ਉਸ ਤੋਂ ਵੀ ਵਧੀਆ ਲੱਗਦਾ ਹੈ ਜਦੋਂ ਇਹੋ ਜਿਹੇ ਸਾਡੇ ਕੋਲੇ ਵੀਰ ਆ ਜਾਂਦੇ ਹੈ ਜਿਹੜੇ ਆਪਣੇ ਆਪ ਚੱਲ ਕੇ ਆਏ ਹੈ ਚੱਕ ਮਦਰਸੇ ਕੌੜਿਆਂ ਵਾਲੀ ਤੋਂ। ਇਹਨਾਂ ਦਾ ਬਹੁਤ ਧੰਨਵਾਦ, ਕਿਉਂਕਿ ਸਾਨੂੰ ਸੰਘਰਸ਼ੀਆਂ ਨੂੰ ਜਦੋਂ ਸੰਘਰਸ਼ੀ ਮਿਲਦੇ ਆ ਉਦੋਂ ਆਪਣੇ ਆਪ ਧੰਨਵਾਦ ਨਿਕਲਦਾ ਹੈ ਔਰ ਬਹੁਤ ਦਿਲ ਕਰਦਾ ਹੈ ਕਿ ਇਹਨਾਂ ਵੀਰਾਂ ਦੇ ਪੈਰਾਂ ਦੀ ਮਿੱਟੀ ਚੱਕ ਕੇ ਮੱਥੇ ਨੂੰ ਲਾਈਏ, ਕਿਉਂਕਿ ਫਸਲਾਂ ਤੇ ਨਸਲਾਂ ਬਚਾਉਣ ਵਾਲੇ ਪਹਿਲਾਂ ਸਾਡੇ ਪੁਰਖਿਆਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕੱਟ ਕੇ ਇਸ ਧਰਤੀ ਨੂੰ ਬਚਾਇਆ ਤੇ ਅੱਜ ਐਂ ਲੱਗਦਾ ਵੀ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ।
ਯਾਰ ਇੱਕ ਸਮਝ ਨਹੀਂ ਲੱਗੀ ਬਾਈ, ਨਾਲੇ ਤਾਂ ਕਹਿੰਦੇ ਦੂਜਿਆਂ ਦੀਆਂ ਤਾਂ ਬੱਸਾਂ ਇੱਥੋਂ ਲੰਘੀ ਜਾਂਦੀਆਂ, ਤੁਹਾਨੂੰ ਕਿਉਂ ਰੋਕੀ ਬੈਠੇ? ਕੀ ਹੈ ਤੁਹਾਡੇ ਕੋਲੇ ਇਹੋ ਜਿਹਾ?
<laughs> ਮੈਨੂੰ ਤਾਂ ਇਹੀ ਲੱਗਦਾ ਆਪਣਾ ਵੀਰ, ਜਦੋਂ ਕਿਸੇ ਨਾਲ ਕੋਈ ਯਾਰੀ ਮਿੱਤਰੀ ਹੋਵੇ ਉਹਨੂੰ ਆਪਾਂ ਜੱਫੀ 'ਚ ਲੈਨੇ ਆ, ਤੇ ਜੇ ਆਪਾਂ ਨੂੰ ਕੋਈ ਬੁਰਾ ਲੱਗਦਾ ਉਹਨੂੰ ਝਿੜਕ ਕੇ ਬਿਠਾ ਦਿੰਨੇ ਆ। ਅਸੀਂ ਉਹਨਾਂ ਨੂੰ ਬੁਰੇ ਲੱਗਦੇ ਆ, ਸਾਨੂੰ ਝਿੜਕ ਕੇ ਬਿਠਾਇਆ ਹੋਇਆ, ਤੇ ਜਿਹੜੇ ਉਹਨਾਂ ਦੇ ਯਾਰ ਮਿੱਤਰ ਹੈ ਉਹ ਉਹਨਾਂ ਨੂੰ ਕਲਾਵੇ 'ਚ ਲੈਣਾ ਹੈ। ਕੱਲ ਉਹ ਕਲਾਵੇ 'ਚ ਮਿਲ ਲੈਣਗੇ, ਜੱਫੀ ਪਾ ਕੇ ਆਪਣੇ ਮਿੱਤਰਾਂ ਨੂੰ ਵਾਪਸ ਆ ਜਾਣਗੇ। ਬਸ ਮੈਨੂੰ ਤਾਂ ਆਹੀ ਲੱਗਦਾ ਮੇਰੇ ਭਰਾ।
ਮੰਗਾਂ ਤਾਂ ਸੇਮ ਆ ਨਾ ਬਾਈ, ਤਾਂ ਹੀ ਇੱਥੇ ਲੱਗਦਾ ਵੀ
ਦੇਖੋ ਮੰਗਾਂ ਸੇਮ ਹੈ। ਮੰਗਾਂ ਦਾ ਹੋ ਸਕਦਾ ਕੋਈ ਇਹ ਲੱਗਦਾ ਹੋਵੇ ਵੀ ਯਾਰ ਅਸੀਂ ਤਾਂ ਮੰਗਾਂ ਮਨਾਉਣ ਚੱਲੇ ਆਂ, ਪਰ ਬਾਈ ਜੀ ਸਾਨੂੰ 1 ਮਹੀਨਾ ਤੇ 6 ਦਿਨ ਹੋ ਗਏ, 36 ਦਿਨ ਹੋ ਗਏ। ਸਾਡੇ ਲਈ ਗੋਲੀਆਂ, ਸਾਡੇ ਲਈ ਡੰਡੇ, ਸਾਡੇ ਲਈ ਟੀਅਰ ਗੈਸ, ਤੇ ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਵੀ ਉਹ 11 ਤੋਂ ਲੈ ਕੇ 3 ਵਜੇ ਤੱਕ ਕਿਹੜੀਆਂ ਮੰਗਾਂ ਮਨਾ ਕੇ ਆਉਣਗੇ। ਮੰਗਾਂ ਸੇਮ ਹੈ ਭਾਵੇਂ, ਠੀਕ ਹੈ, ਬਹੁਤ ਚੰਗੀ ਗੱਲ ਹੈ, ਸਵਾਗਤ ਹੈ ਜੇ ਉਹ ਮਨਾ ਕੇ ਆਉਣ, ਅਸੀਂ ਉਸ ਦਾ ਬੁਰਾ ਨਹੀਂ ਮੰਨਦੇ। ਪਰ ਤੁਸੀਂ ਕਿਹਾ ਸੀ ਮੈਨੂੰ ਤਾਂ ਯਾਰੀ ਮਿੱਤਰੀ ਵਾਲੀ ਗੱਲ ਤੇ ਅਸੀਂ ਬੁਰੇ ਲੱਗਦੇ, ਆਹੀ ਲੱਗਦੇ।
ਜੇ ਕੱਲ ਨੂੰ ਉਹ ਮੰਗਾਂ ਮਨਾ ਕੇ ਵਾਪਸ ਆਉਂਦੇ ਆ ਤਾਂ ਉਹਨਾਂ ਦੇ ਆਉਂਦੇ ਤੇ ਫੁੱਲ ਸਿੱਟੋਗੇ?
ਮੰਗਾਂ ਮਨਾ ਕੇ ਜੇ ਉਹ ਵਾਪਸ ਆਉਂਦੇ ਆ ਤਾਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਨੂੰ ਲਾਵਾਂਗੇ, ਫੁੱਲ ਸਿੱਟਾਂਗੇ, ਸਵਾਗਤ ਕਰਾਂਗੇ। ਪਰ ਮੰਗਾਂ ਮਨਾ ਕੇ ਆਉਣ, ਸਾਨੂੰ ਮੰਗਾਂ ਮਨਾਉਣ ਤੱਕ ਹੈ, ਸਾਨੂੰ ਆਪ ਆਪਣੀ ਇਸ ਨਾਲ ਕੋਈ ਮਤਲਬ ਨਹੀਂ ਵੀ ਉਹ ਸਾਡੇ ਆਖੇ ਮੰਨਣ, ਉਹ ਕਿਸੇ ਦੇ ਵੀ ਆਖੇ ਮੰਨਣ, ਭਾਵੇਂ ਉਹ ਸਾਡੇ ਦੂਜੇ ਵੀਰ ਗਏ ਆ ਉਹਨਾਂ ਦੇ ਆਖੇ ਮੰਨਣ, ਅਸੀਂ ਉਹਨਾਂ ਦਾ ਸਵਾਗਤ।